ਬਾਪੂ ਜੀ ਠੀਕ ਹੋ?
ਹਾਂ, ਠੀਕ ਹੈ, ਕਿਰਪਾ ਬਾਬੇ ਦੀ।
ਕੋਈ ਸੁਨੇਹਾ ਲਾਣਾ ਚਾਹੋਗੇ ਸੰਗਤ ਦੇ ਨਾਂ?
ਦੇਖੋ, ਸੰਗਤ ਦੇ ਨਾਲ ਸੁਨੇਹਾ ਹਜੇ ਲਾਉਣ ਦੀ ਕਪੈਸਿਟੀ 'ਚ ਨਹੀਂ ਆ ਮੈਂ, ਲੇਕਿਨ ਇੰਨਾ ਕੁ ਜ਼ਰੂਰ ਹੈ ਕਿ ਜਿੰਨਾ ਕੁ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਆ, ਸਰਕਾਰ ਜਿੰਨੀ ਕੁ ਪਿੱਛੇ ਹਟੀ ਹੈ, ਉਹ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ, ਸਾਡੇ ਵੀਰਾਂ ਨੇ, ਹੋਰ ਇੱਕ ਸੌ ਗਿਆਰਾਂ ਨੇ ਜਾ ਕੇ ਮਰਨ ਵਰਤ ਸ਼ੁਰੂ ਕੀਤਾ, ਉਹਨਾਂ ਦੇ ਹੌਸਲੇ ਸਦਕਾ ਅਤੇ ਜਾਂ ਜਿਵੇਂ ਨੌਜਵਾਨਾਂ ਨੇ ਮੋਰਚਾ ਸਾਂਭਿਆ ਹੈ, ਅਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਕਿ ਇਸੇ ਤਰ੍ਹਾਂ ਦਾ ਸਹਿਯੋਗ, ਇਸੇ ਤਰ੍ਹਾਂ ਦਾ ਪਿਆਰ, ਇਸੇ ਤਰ੍ਹਾਂ ਦਾ ਧਰਨੇ ਨੂੰ ਸਮਰਥਨ ਬਣਾਈ ਰੱਖੋ। ਵਾਹਿਗੁਰੂ ਕਿਰਪਾ ਕਰੇ। ਐਂ ਨਾ ਸੋਚ ਲਿਓ ਵੀ ਮੀਟਿੰਗ ਆ ਗਈ, ਸ਼ਾਇਦ ਮਸਲਾ ਹੱਲ ਹੋ ਗਿਆ। ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ। ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਬਾਂ ਦੇ ਦਿਓ, ਹੋਰ ਗਿਣਤੀ 'ਚ ਇੱਥੇ ਸੰਗਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ।
ਬਾਪੂ ਜੀ, ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਹੈ, ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘੱਟੋ ਘੱਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟਰੀਟਮੈਂਟ ਦੇ ਨਾਲ, ਤਕੜੇ ਹੋ ਕੇ ਕਹਿੰਦੇ ਵੀ ਲੜ ਸਕੋ ਘੱਟੋ ਘੱਟ ਤਕੜੇ ਹੋ ਕੇ।
ਤਾਂ ਕਿ ਤੁਸੀਂ ਤਕੜੇ ਹੋ ਕੇ ਚੌਦਾਂ ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ।
ਦੇਖੋ, ਗੱਲ ਇਹ ਹੈ, ਤਕੜਾ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੋਣਾ ਬੰਦੇ ਨੂੰ, ਰੋਟੀ ਨਾਲ ਜਾਂ ਟਰੀਟਮੈਂਟ ਨਾਲ ਨਹੀਂ ਹੋਣਾ। ਉਹਦੇ ਜਿੱਦੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ, ਉਹਦੇ ਹੋਰ ਸਾਡੀਆਂ ਸੰਗਤਾਂ ਇੱਕ ਪੰਗਾ ਪਾਉਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਰੋਟੀ ਛੱਡ ਕੇ ਬਹਿੰਦੇ ਹਾਂ। ਇਹ ਉਹਨਾਂ ਦੀ ਦਬਾਅ ਸਦਕਾ, ਉਹਨਾਂ ਦੀ ਮ- ਧੱਕੇ ਨਾਲ ਉਹਨਾਂ ਨੇ ਮੇਰੇ ਕੋਲੋਂ ਆ ਕਰਵਾਇਆ ਟਰੀਟਮੈਂਟ ਵਾਲਾ। ਨਹੀਂ, ਟਰੀਟਮੈਂਟ ਦੀ ਵੀ ਕੋਈ ਲੋੜ ਨਹੀਂ ਸੀ, ਤੁਸੀਂ ਤਕੜੇ ਰਹੋ, ਗੁਰੂ ਨਾਨਕ ਮਿਹਰ ਕਰਨ। ਚੀਜ਼ ਉਹਨਾਂ ਦੀ ਹੈ, ਇਹ ਸਰੀਰ ਆਪਣਾ ਨਹੀਂ ਗਾ, ਇਹ ਉਹਨੇ ਜਿਤਾਉਣਾ। ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਭਰ ਲਓ।
ਠੀਕ।
ਸਿਹਤ ਕਿਵੇਂ ਹੈ ਤੁਹਾਡੀ? ਚੌਦਾਂ ਵਾਲੀ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਫਿਰ, ਕਿਉਂਕਿ ਲੋਕਾਂ ਨੂੰ ਉਡੀਕ ਹੈ ਕਿ ਸਾਨੂੰ dallewal ਸਾਹਿਬ ਮੀਟਿੰਗ ਦੇ ਅੰਦਰ ਦਿਖਣੇ ਚਾਹੀਦੇ ਨੇ।
ਚਲੋ, ਇਹ ਵਾਹਿਗੁਰੂ ਕਿਰਪਾ ਕਰੇ, ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਹਰੇ ਅਰਦਾਸ ਕਰਨ, ਫਿਰ ਜਿਹੇ ਜਿਹਾ ਹੋਇਆ ਉਹੋ ਜਿਹੇ ਨੂੰ ਲੈ ਜਾਣਗੇ ਉੱਥੇ ਮੀਟਿੰਗ 'ਚ।
ਬਾਪੂ ਜੀ ਠੀਕ ਹੋ?
ਹਾਂ, ਠੀਕ ਹੈ, ਕਿਰਪਾ ਬਾਬੇ ਦੀ।
ਕੋਈ ਸੁਨੇਹਾ ਲਾਣਾ ਚਾਹੋਗੇ ਸੰਗਤ ਦੇ ਨਾਂ?
ਦੇਖੋ, ਸੰਗਤ ਦੇ ਨਾਲ ਸੁਨੇਹਾ ਹਜੇ ਲਾਉਣ ਦੀ ਕਪੈਸਿਟੀ 'ਚ ਨਹੀਂ ਆ ਮੈਂ, ਲੇਕਿਨ ਇੰਨਾ ਕੁ ਜ਼ਰੂਰ ਹੈ ਕਿ ਜਿੰਨਾ ਕੁ ਮੋਰਚੇ ਨੂੰ ਜਿੱਤ ਵੱਲ ਲੈ ਕੇ ਗਏ ਆ, ਸਰਕਾਰ ਜਿੰਨੀ ਕੁ ਪਿੱਛੇ ਹਟੀ ਹੈ, ਉਹ ਸੰਗਤ ਦੇ ਸਹਿਯੋਗ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ, ਸਾਡੇ ਵੀਰਾਂ ਨੇ, ਹੋਰ ਇੱਕ ਸੌ ਗਿਆਰਾਂ ਨੇ ਜਾ ਕੇ ਮਰਨ ਵਰਤ ਸ਼ੁਰੂ ਕੀਤਾ, ਉਹਨਾਂ ਦੇ ਹੌਸਲੇ ਸਦਕਾ ਅਤੇ ਜਾਂ ਜਿਵੇਂ ਨੌਜਵਾਨਾਂ ਨੇ ਮੋਰਚਾ ਸਾਂਭਿਆ ਹੈ, ਅਤੇ ਬਸ ਇਹੀ ਉਮੀਦ ਹੈ ਸੰਗਤ ਤੋਂ ਕਿ ਇਸੇ ਤਰ੍ਹਾਂ ਦਾ ਸਹਿਯੋਗ, ਇਸੇ ਤਰ੍ਹਾਂ ਦਾ ਪਿਆਰ, ਇਸੇ ਤਰ੍ਹਾਂ ਦਾ ਧਰਨੇ ਨੂੰ ਸਮਰਥਨ ਬਣਾਈ ਰੱਖੋ। ਵਾਹਿਗੁਰੂ ਕਿਰਪਾ ਕਰੇ। ਐਂ ਨਾ ਸੋਚ ਲਿਓ ਵੀ ਮੀਟਿੰਗ ਆ ਗਈ, ਸ਼ਾਇਦ ਮਸਲਾ ਹੱਲ ਹੋ ਗਿਆ। ਆਪਾਂ ਨੂੰ ਲੋੜ ਉਦੋਂ ਤਕੜੇ ਹੋਣ ਦੀ ਪੈਣੀ ਹੈ। ਸੋ ਇਸ ਕਰਕੇ ਮੋਰਚੇ ਨੂੰ ਤਕੜੇ ਹੋ ਕੇ ਜ਼ਰਬਾਂ ਦੇ ਦਿਓ, ਹੋਰ ਗਿਣਤੀ 'ਚ ਇੱਥੇ ਸੰਗਤ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ।
ਬਾਪੂ ਜੀ, ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਹੈ, ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘੱਟੋ ਘੱਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟਰੀਟਮੈਂਟ ਦੇ ਨਾਲ, ਤਕੜੇ ਹੋ ਕੇ ਕਹਿੰਦੇ ਵੀ ਲੜ ਸਕੋ ਘੱਟੋ ਘੱਟ ਤਕੜੇ ਹੋ ਕੇ।
ਤਾਂ ਕਿ ਤੁਸੀਂ ਤਕੜੇ ਹੋ ਕੇ ਚੌਦਾਂ ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ।
ਦੇਖੋ, ਗੱਲ ਇਹ ਹੈ, ਤਕੜਾ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੋਣਾ ਬੰਦੇ ਨੂੰ, ਰੋਟੀ ਨਾਲ ਜਾਂ ਟਰੀਟਮੈਂਟ ਨਾਲ ਨਹੀਂ ਹੋਣਾ। ਉਹਦੇ ਜਿੱਦੇ ਟਰੀਟਮੈਂਟ ਦਾ ਵੀ ਆ ਕਰਿਆ ਕੰਮ, ਉਹਦੇ ਹੋਰ ਸਾਡੀਆਂ ਸੰਗਤਾਂ ਇੱਕ ਪੰਗਾ ਪਾਉਣ ਲੱਗੀਆਂ ਸੀ ਵੀ ਅਸੀਂ ਸਾਰੇ ਹੀ ਪਾਣੀ ਰੋਟੀ ਛੱਡ ਕੇ ਬਹਿੰਦੇ ਹਾਂ। ਇਹ ਉਹਨਾਂ ਦੀ ਦਬਾਅ ਸਦਕਾ, ਉਹਨਾਂ ਦੀ ਧੱਕੇ ਨਾਲ ਉਹਨਾਂ ਨੇ ਮੇਰੇ ਕੋਲੋਂ ਆਹ ਕਰਵਾਇਆ ਟਰੀਟਮੈਂਟ ਵਾਲਾ। ਨਹੀਂ, ਟਰੀਟਮੈਂਟ ਦੀ ਵੀ ਕੋਈ ਲੋੜ ਨਹੀਂ ਸੀ, ਤੁਸੀਂ ਤਕੜੇ ਰਹੋ, ਗੁਰੂ ਨਾਨਕ ਮਿਹਰ ਕਰਨ। ਚੀਜ਼ ਉਹਨਾਂ ਦੀ ਹੈ, ਇਹ ਸਰੀਰ ਆਪਣਾ ਨਹੀਂ ਗਾ, ਇਹ ਉਹਨੇ ਜਿਤਾਉਣਾ। ਸੋ ਮੇਰੀ ਅਪੀਲ ਹੈ ਸੰਗਤ ਨੂੰ ਕਿ ਤਕੜੇ ਹੋ ਕੇ ਮੋਰਚਿਆਂ ਨੂੰ ਭਰ ਲਓ।
ਠੀਕ।
ਸਿਹਤ ਕਿਵੇਂ ਹੈ ਤੁਹਾਡੀ? ਚੌਦਾਂ ਵਾਲੀ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਫਿਰ, ਕਿਉਂਕਿ ਲੋਕਾਂ ਨੂੰ ਉਡੀਕ ਹੈ ਕਿ ਸਾਨੂੰ dallewal ਸਾਹਿਬ ਮੀਟਿੰਗ ਦੇ ਅੰਦਰ ਦਿਖਣੇ ਚਾਹੀਦੇ ਨੇ।
ਚਲੋ, ਇਹ ਵਾਹਿਗੁਰੂ ਕਿਰਪਾ ਕਰੇ, ਜੇ ਸੰਗਤ ਦੀ ਭਾਵਨਾ ਹੈ ਤਾਂ ਬਾਬਾ ਨਾਨਕ ਮੂਹਰੇ ਅਰਦਾਸ ਕਰਨ, ਫਿਰ ਜਿਹੇ ਜਿਹਾ ਹੋਇਆ ਉਹੋ ਜਿਹੇ ਨੂੰ ਲੈ ਜਾਣਗੇ ਉੱਥੇ ਮੀਟਿੰਗ 'ਚ।